ਤੀ ਰਾਤ ਨੂੰ ਸ਼ਰਾਬ ਦੇ ਠੇਕੇ ਦੇ ਬਾਹਰ ਪਹੁੰਚ ਗਿਆ ਲੱਖਾ ਸਿਧਾਣਾ ਫਿਰ ਲਾ ਲਿਆ ਵੱਡੇ ਅਫਸਰ ਨੂੰ ਫੋਨ ਆਖਰ ਕਿਉਂ ਸ਼ਰਾਬ ਦੇ ਠੇਕੇ ਦੇ ਕਰਿੰਦਿਆਂ ਨਾਲ ਲੱਖੇ ਸਿਧਾਣੇ ਨੇ ਕੀਤੀ ਗੱਲਬਾਤ ਤੇ ਫੋਨ ਦੇ ਉੱਤੇ ਕਹਿ ਦਿੱਤਾ ਕਿ ਤੁਸੀਂ ਇੱਧਰ ġੇੜਾ ਮਾਰਿਆ ਕਦੇ ਕਿਸ ਨੂੰ ਕਿਹਾ ਏ ġੇੜਾ ਮਾਰਨ ਦੀ ਗੱਲ ਆਖਰ ਠੇਕੇ ਦੇ ਬਾਹਰ ਲੱਖਾ ਸਿਧਾਣਾ ਕਿਉਂ ਪਹੁੰਚਿਆ ਪੂਰੀ ਗੱਲਬਾਤ ਤੁਹਾਨੂੰ ਲੱਖੇ ਸਿਧਾਣੇ ਦੀ ਜਵਾਨੀ ਸੁਣਾਉਣੀ ਹੈ ਮੇਰੀ ਲਾਤੀ ਦੀ ਹੁੰਦੀ ਅੱਜ ਹਾਂਜੀ ਤੇ ਅੱਜ ਬੰਦਾ ਜਾਊਗਾ ਕੱਲ ਮੈਂ ਬੁੱਧ ਜਾਊਗਾ ਮੈਂ ਛੱਤੀਗੜ੍ਹ ਸੀ ਜਾਊਂਗਾ ਠੀਕ ਹੈ ਜੀ ਠੀਕ ਹੈ ਮੇਰੇ ਹੈਗੀ ਦਰਾਹੇ ਤੋਂ ਦਰਾਹੇ ਤੋਂ ਦਰਾਹੇ ਤੋਂ ਜਦੋਂ ਆਪਾਂ ਜਾਣਦੇ ਆ ਜੀ 마ਸ਼ੀਵਾੜੇ ਨੂੰ ਹਾਂ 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 ਜੀ ਹਾਂ ਜੀ ਜਿਹੜੇ ਆਦੀ ਦੰਦੇ ਬੰਦੇ ਆਪਣੇ ਠੀਕ ਹੈ ਠੀਕ ਹੈ ਜੀ ਮਿਹਰਬਾਨੀ ਠੀਕ ਹੈ ਭਾਈ ਆਹ ਦੇਖੋ ਇੱਥੇ ਆ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਬਿਲਕੁਲ ਨਹਿਰ ਦੇ ਕੰਡੇ ਦੇ ਨਾਲ ਹਾਤਾ ਗੱਲ ਕੀਤੀ ਠੇਕੇਦਾਰਾਂ ਨਾਲ ਕਹਿੰਦੇ ਜੀ ਮਨਜ਼ੂਰੀ ਹੈ ਡੀ ਐਫ ਓ ਨਾਲ ਗੱਲ ਹੋਈ ਜੰਗਲਾਤ ਵਿਭਾਗ ਦੇ ਅਫਸਰ ਆ ਜਿਹੜਾ ਜ਼ਿਲ੍ਹਾ ਲੁਧਿਆਣੇ ਦਾ ਉਹ ਕਹਿੰਦਾ ਕੋਈ ਮਨਜ਼ੂਰੀ ਨਹੀਂ ਜਣੇ ਕੋਈ ਸਰਕਾਰ ਦੇ ਕੰਨਾਂ ਦੇ ਕੋਈ ਜੂ ਨਹੀਂ ਸਰਕ ਦੀ ਸਰਕਾਰ ਦੀ ਨੱਕ ਹੀਟ ਕੀ ਹੋ ਰਿਹਾ ਬਾਈ ਹਾਤਾ ਆ ਹਾਤਾ ਆ ਠੇਕਾ ਆ ਨਹਿਰ ਆ ਦੇਖੋ ਨਹਿਰਾਂ ਨਾਲ ਅਨੈਰ ਦਿਖਾ ਅਨਾਲ ਨਹਿਰ ਬਿਲਕੁਲ ਨਹਿਰ ਦੇ ਕਿਨਾਰੇ ਇੱਕ ਨਹੀਂ ਇੱਕ ਨਹੀਂ ਘਟੋ ਘਾਟ ਘਟੋ ਘਾਟ ਇੱਥੇ ਅਨਹਿਰਾ ਨਾਲ ਆ ਦਿਖਾ ਪਾਣੀ ਦਿੰਦਾ ਅਨਾਲ ਨਹਿਰ ਨਾਦਰਾਤ ਖੜਿਆ ਪਰਲੇ ਪਰਲੇ ਪਾਸਿਆ ਨਹਿਰ ਤੇ ਆ ਹਾਤਾ ਤੇ ਠੇਕਾ ਇੱਥੇ ਜਿਹਦਾ ਜੀ ਕਰਦਾ ਮੰਜਾ ਡਾ ਲਿਆ ਜਿਹਦਾ ਜੀ ਕਰਦਾ ਕੋਈ ਝੁੱਗੀ ਛੋਪੜੀ ਪਾਲੀ ਠੇਕਾ ਪਾ ਲਿਆ ਗੁਡੇਰਾ ਪਾ ਲਿਆ ਯਾਰ ਕੋਈ ਇੱਥੇ ਬਾਲੀਵਾਲਸ ਨਹੀਂ ਕੋਈ ਰਾਜਾ ਬਾਬੂ ਨਹੀਂ ਕਿਹਦੀ ਮਨਜ਼ੂਰੀ ਹੈ ਜੰਗਲਾਤ ਅਫਸਰ ਕਹਿੰਦਾ ਸਾਡੀ ਕੋਈ ਮਨਜ਼ੂਰੀ ਨਹੀਂ ਫਿਰ ਇਹ ਪਵਾਏ ਕਿਨੇ ਆ ਇੱਥੋਂ ਦਾ ਐਮ.ਐਲ.ਏ ਹਿੱਸਾ ਲੈਂਦਾ ਕਿ ਮੰਤਰੀ ਹਿੱਸਾ ਲੈਂਦਾ ਕਿ ਪੰਜਾਬ ਦਾ ਮੁੱਖ ਮੰਤਰੀ ਹਿੱਸਾ ਲੈਂਦਾ ਭਵੰਤ ਸਿੰਘ ਇਹਦਾ ਕੋਈ ਜਵਾਬ ਦੇਉ ਨਯਰ ਦੇ ਕੰਡਿਆਂ ਦੇ ਉੱਤੇ ਦਰਾਹੇ ਤੋਂ ਲੈ ਕੇ ਰੋਪੜ ਤੱਕ 10 ਠੇਕੇ ਆ 10 ਠੇਕੇ ਆਹ ਹਾਤਾ ਨਾਲ ਅੱਗੇ ਬਹੁਤ ਅਲੀਸ਼ਾਨ ਉਹ ਵੀ ਦਿਖਾਉਂਦੇ ਆ ਹਾਤਾ ਬਣਾਇਆ ਹੋਇਆ ਠੇਕੇ ਨਾਲ ਬਿਲਕੁਲ ਕੋਈ ਮਨਜ਼ੂਰੀ ਨਹੀਂ ਧਜੀਆਂ ਡਾਂਗਾਂ ਜਾ ਰਹੀਆਂ ਨਪਾ ਦਿਓ ਸਾਰੀਆਂ ਜਗ੍ਹਾ ਕੋਈ ਡਰਾਮਾ ਦੇ ਕੰਢਿਆਂ ਤੇ ਆ ਉਹ ਨਹਰਾਂ ਦੇ ਕੰਢਿਆਂ ਤੇ ਨਾਪ ਲੋ ਸਾਰਾ ਕੁਝ ਛੱਡਿਓ ਨਾ ਤਬਾਹ ਕਰ ਦਿਓ ਕਾਰਨ ਕੀ ਜਿਵੇਂ ਪਹਿਲਾਂ ਬਾਦਲਾਂ ਵੇਲੇ ਫਿਰ ਕਾਂਗਰਸੀਆਂ ਵੇਲੇ ਹੁਣ ਬੋਕਰਾਂ ਵੇਲੇ ਮੋਟਾ ਹਿੱਸਾ ਜਾਂਦਾ ਮੋਟਾ ਝੜਾਵਾ ਚੜਦਾ ਜੀ ਲਖਾ ਸਿੰਘ ਸਦਾਣਾ ਬੋਲਦਾ ਜੀ ਅੱਛਾ ਮੇਰੀ ਡੀਐਫਓ ਨਾਲ ਵੀ ਗੱਲ ਹੋਈ ਆ ਇਹਦੀ ਮਨਜ਼ੂਰੀ ਮਨਜ਼ਰੀ ਨਾ ਠੇਕਿਆਂ ਦੀ ਜੰਗਲਾਤ ਵਿਭਾਗ ਵਿੱਚ ਖੁੱਲੇ ਹੋਇਆ ਹੈ ਕੋਈ ਹਾਂ ਮੈਂ ਪਿੰਡ ਨੂੰ ਚੱਲਿਆ ਆਣਾ ਹਾਂ ਹਾਂ ਇਹ ਵੀਡੀਓ ਸ਼ੈੱਰ ਕਰ ਹਾਂ ਮੈਂ ਕੱਲ੍ਹ ਕਰ ਕਰ ਲਵਾਂ ਅੱਛਾ ਨਹੀਂ ਕੋਈ ਮਨਜ਼ੂਰੀ ਹੈ ਤਾਂ ਕੋਈ ਆਰਡਰ ਉਡਰ ਭੇਜ ਦਿੰਦੇ ਕੋਈ ਤੁਹਾਡੇ ਕੋਲ ਹੋਣਗੇ ਹਾਂ ਨੇ ਸਾਲੀ ਦਾ ਵਿਆਹ ਤਾਂ ਹੈਗਾ ਮੈਂ ਤੈਨੂੰ ਵਿਆਹ ਤੋਂ ਨਹੀਂ ਲੋੜ ਦਾ ਵਿਆਹ ਤੂੰ ਦੇਖ ਮੈਂ ਤਾਂ ਇਹ ਕਹਿਣਾ ਵੀ ਯਾਰ ਜੀ ਆਪ ਕੋ ਕਹਿ ਰਿਹਾ ਜਿਹੜਾ ਜ਼ਿਲ੍ਹੇ ਦਾ ਅਫਸਰ ਹੈ ਸਾਡੇ ਲਈ ਸਾਥ ਕੋਈ ਮਨਜ਼ੂਰੀ ਨਹੀਂ ਜੰਗਲਾਤ ਮਹਿਕਮੇ ਦੀ ਜਗ੍ਹਾ ਠੇਕੇ ਖੋਲੇ ਹੋਏ ਆ ਹਾਂ ਇੱਥੇ ਤਰਾ ਨੀਲੋਂ ਨਹੀਂ ਬਾਈ ਜੀ 15 ਠੇਕੇ ਆ ਤਰਾਹੇ ਤੋਂ ਲੈ ਕੇ ਰੋਪੜ ਤੱਕ 15 ਠੇਕੇ ਆ ਕੇਸ ਕਹਦਾ ਚੱਲਦਾ ਨਾ ਡੀ ਐਫਓ ਕਹਿੰਦਾ ਕੋਈ ਕੇਸ ਚੱਲਦਾ ਹੈ ਆ ਦੇਖੋ ਬਈ ਸ਼ਾਨਦਾਰ ਇੱਥੇ ਹਾਤੇ ਖੁੱਲ੍ਹੇ ਹੋਇਆ ਆ ਦੇਖੋ ਆ ਦਿਖਾ ਕੇ ਲਿਆ ਸਾਰੇ ਉਹਦੇ ਪਿੱਛੇ ਕਮਰੇ-ਕਮਰੇ ਬਣਾਏ ਬਾ ਸਾਰੇ ਜਗਲਾਦ ਮਹਿਕ ਦੀ ਜਗਾ ਇਹ ਆ ਦੇਖੋ ਆ ਕਮਰੇ ਦਿਖਾ ਦੇ ਪਰ ਇਹ ਸਾਰੀ ਨਹਿਰ ਦੀ ਜਗਾ ਆ ਸਾਰਾ ਪਿੱਛੇ ਮੀਲ ਹੈ ਤੇ ਮੀਲ ਦੇ ਵਿੱਚ ਆ ਹਾਤੇ ਆ ਸ਼ਾਨਦਾਰ ਹਾਤੇ ਆ ਕਮਰੇ-ਕਮਰੇ ਪਾਏ ਤੁਸੀਂ ਦੇਖੋ ਆ ਦੇਖੋ ਆ ਦੀ ਸ਼ਾਮ ਪੂਰੇ ਹਾਤੇ ਬਣਾਏ ਹੋਏ ਆ ਜੇ ਗੱਲ ਕੀਤੀ ਫਿਕਦਾਰ ਨਾਲ ਕਹਿੰਦਾ ਜੀ ਕੇਸ ਚੱਲਦੇ ਆ ਜੀ ਇਹਦਾ 15 ਹੋਰ ਖੁੱਲੇ ਆ ਜਿਹੜੇ ਕੋਈ ਰਾਜਾ ਬਾਬੂ ਨਹੀਂ ਇੱਥੇ ਕੋਈ ਸਰਕਾਰ ਨਾਉ ਦੀ ਚੀਜ਼ ਨਹੀਂ ਯਾਰ ਇਹ ਅੱਜ ਦੇ ਨਹੀਂ ਇਹ 20 ਸਾਲ ਦੇ ਖੁੱਲੇ ਹੋਏ ਆ ਬਾਦਲਾਂ ਵੇਲੇ ਵੀ ਇਹੀ ਕੁਝ ਚੱਲਦਾ ਰਿਹਾ ਕਾਂਗਰਸੀਆਂ ਵੇਲੇ ਵੀ ਇੰਨਾ ਵੇਲੇ ਵੀ ਆ ਪਿੱਛੇ ਨਹਿਰ ਦਿਖਾ ਦੇ ਆ ਨਹਿਰ ਆ ਆ ਨਹਿਰ ਆ ਤੇ ਆ ਮੀਂਹ ਦਾ ਗੁਲਾਬ ਮਹਿਕਮੇ ਦੀ ਜਗ੍ਹਾ ਗੱਲ ਵੀ ਹੋਈ ਆ ਕਹਿੰਦਾ ਭਾਈ ਸਾਡੇ ਕੋਲ ਤਾਂ ਕੇਸ ਚੱਲਦੇ ਆ ਡੀ ਐਫਓ ਕਹਿੰਦਾ ਕੋਈ ਮਨਜ਼ੂਰੀ ਨਹੀਂ ਜਵਾਬਦੇਹੀ ਕਿਹਦੀ ਆ ਫਿਕਦਾਰ ਕਹਿੰਦਾ ਕੀ ਚੱਲਦਾ ਡੀਐਫਓ ਕੋਲ ਮਜ਼ਦੂਰੀ ਕੋਈ ਨਹੀਂ ਜਨਲਾਦ ਮੰਤਰੀ ਜਵਾਬ ਦੇ ਆ ਮੁੱਖ ਮੰਤਰੀ ਜਵਾਬ ਦੇ ਆ ਕੌਣ ਜਵਾਬ ਦੇ ਆ ਕਿੰ ਆ ਭਾਈਆ ਜਨਲਾਦ ਨਾਲ ਇੱਥੇ ਜਗੜੀਆਂ ਆਈ ਏਰੀਆ ਆਈ ਚੱਲਦੇ ਆ